Jvs times ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਜਗਵੀਰ ਆਜ਼ਾਦ ਸਵਾਗਤ ਕਰਦਾ। ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਸਭ ਤੋਂ ਮਸ਼ਹੂਰ ਪੈਲੇਸ ਵਿਕਰਾਜ ਪੈਲੇਸ ਦੇ ਵਿੱਚ ਮੌਜੂਦ ਹਾਂ। ਜੇਕਰ ਇਸ ਪੈਲੇਸ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਹੋਂਦ ਵਿੱਚ ਆਇਆ। ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਮੈਰਿਜਾਂ ਜਿਹੜੀਆਂ ਇੱਥੇ ਹੋ ਚੁੱਕੀਆਂ ਤੇ ਪੈਲਸ ਦੀਆਂ ਕੁਝ ਖਾਸੀਅਤਾਂ ਤੇ ਜਿਹੜੇ ਇੱਥੋਂ ਦੇ ਮੈਨੇਜਰ ਆ ਵਿਕਰਾਜ ਪੈਲੇਸ ਦੇ ਜਾਂ ਵਿਕਰਾਜ ਫੈ- ਪੈਲੇਸ ਦੀ ਪੂਰੀ ਫੈਮਿਲੀ ਦੀ ਗੱਲ ਕਰਾਂ ਤਾਂ ਬਹੁਤ ਸਾਰੀਆਂ ਪ੍ਰਾਪਤੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਸਭ ਤੋਂ ਪਹਿਲਾਂ ਮੇਰੇ ਨਾਲ ਜਗਜੀਤ, ਵਿਕਰਾਜ ਪੈਲੇਸ ਦੇ ਮੈਨੇਜਰ, ਜਿਨ੍ਹਾਂ ਨੇ ਹੁਣ ਤੱਕ ਜਿਹੜਾ ਬਹੁਤ ਹੀ ਸਾਂਭ ਸੰਭਾਲ ਦੇ ਨਾਲ ਪੈਲਸ ਨੂੰ ਇੱਕ ਕਹਿ ਲਈਏ ਕਿ ਬਹੁਤ ਵਧੀਆ ਰੂਪ ਦਿੱਤਾ। ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਹਰਿਆਲੀ ਆ, ਅ, ਕੀ ਕਾਰਨ ਆ ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਅ, ਇਕੱਲੇ ਇੱਕ ਇਨਸਾਨ ਦਾ ਯੋਗਦਾਨ ਨਹੀਂ ਹੁੰਦਾ। ਤੇ ਇਸ ਪੈਲਸ ਦੇ ਵਿੱਚ ਹੁਣ ਤੱਕ ਕੀ ਕੁਝ ਜਿਹੜਾ ਚੇਂਜ ਹੋਇਆ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਰੱਖਾਂਗੇ। ਅ, ਸਭ ਤੋਂ ਪਹਿਲਾਂ ਜਗਜੀਤ ਜੀ, Jvs times ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਭਰਾ ਜੀ ਤੁਹਾਡਾ ਇੱਥੇ ਪਹੁੰਚਣ ਤੇ, thank you so much.
Jagjit, ਸਭ ਤੋਂ ਪਹਿਲਾਂ ਤਾਂ ਤੁਹਾਡੀ ਸਮਾਜ ਸੇਵਾ ਦੀ ਗੱਲ ਕਰੀਏ।
ਜੀ।
ਸਮਾਜ ਸੇਵਾ ਅੱਜ ਕੱਲ੍ਹ ਦੇਖਣ 'ਚ ਤਾਂ ਬਿਜ਼ਨਸ ਬਣ ਗਿਆ, ਪਰ ਤੁਸੀਂ ਕੰਮ ਦੇ ਨਾਲ ਨਾਲ ਇਹ ਚੀਜ਼ ਨੂੰ ਵੀ ਤੁਸੀਂ ਮੈਨੇਜ ਕਰਦੇ ਹੋ।
ਬਿਲਕੁਲ ਜੀ। ਜੀ ਬਾਈ ਜੀ, ਦੇਖੋ, ਕਹਿੰਦੇ ਹੁੰਦੇ ਆ ਇੱਕ ਸੇਵਾ, ਇੱਕ ਧਰਮ ਤੇ ਇੱਕ ਕਰਮ।
ਹੂੰ।
ਠੀਕ ਹੈ ਜੀ, ਇਹ ਜਿਹੜੇ ਆਪਣਾ ਕੰਮ ਦੇ ਨਾਲ ਨਾਲ ਆਪਣੇ ਧਰਮ ਪ੍ਰਤੀ ਵੀ ਆਪਾਂ ਇਮਾਨਦਾਰ ਹਾਂ।
ਹੂੰ।
ਠੀਕ ਹੈ, ਤੇ ਜਿਹੜਾ ਕਰਮ ਆ, ਤੁਸੀਂ ਆਪਣਾ ਕਰਮ ਵੀ ਕਰੀ ਚੱਲੋ।
ਜੀ।
ਠੀਕ ਹੈ, ਤੇ ਸਮਾਜ ਸੇਵੀ ਜਿਵੇਂ ਤੁਸੀਂ ਗੱਲ ਕੀਤੀ ਹੈ, ਸਾਡੀ ਜਿਵੇਂ ਉਹ ਚੀਜ਼ਾਂ ਜਿਹੜੀਆਂ ਸੇਵਾਵਾਂ ਉਸ ਤਰ੍ਹਾਂ ਹੀ ਚੱਲਦੀਆਂ, ਪਰ ਅੱਜ ਤੁਸੀਂ ਨੋਟ ਕੀਤੀ ਹੋਣੀ ਹੈ ਵੀ ਅਸੀਂ ਥੋੜ੍ਹਾ ਜਿਹਾ ਕੈਮਰੇ ਤੋਂ ਪਾਸੇ ਹੋ ਕੇ ਇਹ ਚੀਜ਼ਾਂ ਕਰੀ ਜਾਂਦੇ ਹਾਂ।
ਹੂੰ। ਹੂੰ। ਜੀ।
ਤੇ ਪਰਮਾਤਮਾ ਕਹਿੰਦੇ ਹੁੰਦੇ ਜਾਣੀ ਜਾਣਾ, ਸਾਰਾ ਕੁਝ ਠੀਕ ਠਾਕ ਚੱਲੀ ਜਾਂਦਾ ਵੀਰੇ।
ਹੂੰ।
ਜੀ।
ਜਗਜੀਤ, ਜੇਕਰ ਪੈਲਸ ਦੀ ਗੱਲ ਕਰਾਂ, ਅ, ਸ਼ੁਰੂਆਤ ਕਿਸ ਤਰੀਕੇ ਦੇ ਨਾਲ ਹੋਈ ਔਰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤੇ ਹੁਣ ਤੱਕ ਕਿੰਨੀਆਂ ਮੈਰਿਜਾਂ ਹੋ ਚੁੱਕੀਆਂ?
ਮੈਰਿਜਾਂ ਦਾ ਬਾਈ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਅਜਮੇਰ ਸਿੰਘ ਜੀ ਧਾਲੀਵਾਲ, ਸਨ of Sardar Harchand Singh ji Dhaliwal, ਤੇ ਉਹਨਾਂ ਨੇ ਉੱਨੀ ਸੌ ਨੜਿਨਵੇਂ 'ਚ ਜਗ੍ਹਾ ਲਈ ਸੀ ਇੱਥੇ।
ਜੀ। ਜੀ।
ਤੇ ਦੋ ਹਜ਼ਾਰ 'ਚ ਪੈਲਸ ਜਿਹੜਾ ਚੱਲ ਕੇ ਮਤਲਬ ਵੀ ਚਲਾ ਕੇ ਸ਼ੁਰੂਆਤ ਕਰਤੀ ਸੀ।
ਹੂੰ।
ਤੇ ਉਸ ਤੋਂ ਬਾਅਦ ਸਾਨੂੰ ਅਫਸੋਸ ਦੀ ਗੱਲ ਕਹਿਣਾ ਪੈ ਰਿਹਾ ਵੀ ਬਾਈ ਅਜਮੇਰ ਸਿੰਘ ਜੀ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਸੀ।
ਇਸ ਦੁਨੀਆ ਤੋਂ ਨਹੀਂ।
ਹੁਣ ਜਿਹੜੇ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਪਿਤਾ ਸਰਦਾਰ ਹਰਚੰਦ ਸਿੰਘ ਜੀ ਧਾਲੀਵਾਲ ਅਤੇ ਉਹਨਾਂ ਦੇ ਬੇਟੇ ਜਿਹੜੇ ਅਜਮੇਰ ਸਿੰਘ ਦੇ ਬੇਟੇ ਆ ਵਿਕਰਮ ਸਿੰਘ ਧਾਲੀਵਾਲ ਤੇ ਬਲਰਾਜ ਸਿੰਘ ਧਾਲੀਵਾਲ ਜਿਹੜੇ, ਉਹ ਮੇਰੇ ਨਾਲ ਪੂਰਾ ਸਹਿਯੋਗ ਦਿੰਦੇ ਆ ਤੇ ਮੈਨੂੰ ਸਮੇਂ-ਸਮੇਂ ਸਿਰ ਗਾਈਡ ਕਰਦੇ ਆ ਤੇ ਮੈਨੂੰ ਪੂਰਾ ਸਹਿਯੋਗ ਦਿੰਦੇ ਆ, ਤੇ ਤਾਂ ਮੈਂ ਜਿਹੜਾ ਬਿਜ਼ਨਸ ਆ ਉਹ ਅੱਗੇ ਵਧਾ ਰਿਹਾ।
ਜੀ। ਹੂੰ। ਹੂੰ। ਜੀ। ਜਗਜੀਤ, ਉਹਨੂੰ ਬਲਰਾਜ ਤੇ ਵਿਕਰਾਜ ਫਿਰ ਨਾਮ ਇਹਨਾਂ ਦੋਨਾਂ ਦੇ ਭਰਾਵਾਂ ਤੋਂ ਹੀ ਬਣਿਆ?
ਬਿਲਕੁਲ ਜੀ, ਕਈ ਦਰਸ਼ਕਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਜਿਹੜਾ ਵਿਕਰਾਜ ਪੈਲਸ ਦਾ ਨਾਂ ਕਿਵੇਂ ਪਿਆ, ਉਹ ਮੈਂ ਦੱਸਣ ਲੱਗਿਆ ਅੱਜ ਵੀ ਜਿਹੜਾ ਵੱਡਾ ਬ੍ਰਦਰ ਆ ਉਹ ਉਹਦਾ ਨਾਂ ਹੈਗਾ ਵਿਕਰਮ ਸਿੰਘ ਧਾਲੀਵਾਲ ਤੇ ਛੋਟਾ ਹੈਗਾ ਵਿਕ ਬਲਰਾਜ ਸਿੰਘ ਧਾਲੀਵਾਲ।
ਹਾਂ ਜੀ। ਜੀ। ਬਲਰਾਜ।
ਜਿਹੜਾ ਵਿਕਰਮ ਦਾ ਵਿਕ ਲਾ ਲਿਆ ਤੇ ਬਲਰਾਜ ਦਾ ਰਾਜ ਲਾ ਕੇ ਤੇ ਵਿਕਰਾਜ ਪੈਲਸ ਦਾ ਨਾਂ ਰੱਖਿਆ ਗਿਆ।
ਹੂੰ। ਰੱਖਿਆ ਗਿਆ। ਅ, ਜਗਜੀਤ, ਇਸ ਪੈਲਸ ਵਿੱਚ ਤੁਹਾਡੀ ਐਂਟਰੀ ਕਿਵੇਂ ਹੋਈ ਫਿਰ?
ਮੇਰੀ ਐਂਟਰੀ 'ਚ ਵੀ ਜੀ, ਮੈਂ ਐਕਚੁਅਲੀ ਮੈਨੂੰ ਇੰਗਲੈਂਡ ਲਿਆਉਣ ਵਾਲੀ ਵੀ ਇਹੀ ਫੈਮਿਲੀ ਹੈ।
ਅੱਛਾ।
ਦੋ ਹਜ਼ਾਰ ਛੇ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਤਾਇਆ ਜੀ, ਉੱਥੇ ਚਾਚਾ ਜੀ ਹੈ ਅਤੇ ਉਹ ਵੀ ਇਹਨਾਂ ਕੋਲ ਰਹਿੰਦੇ ਆ, ਅਤੇ ਸਰਦਾਰ ਚੰਦ ਸਿੰਘ ਜੀ, ਇਹਨਾਂ ਨਾਲ ਦਿਲੀ ਪਿਆਰ ਸੀ ਮੇਰਾ, ਆਉਣ ਜਾਣ ਪੂਰਾ ਵਧੀਆ ਰਹਿੰਦਾ ਸੀ।
ਜੀ, ਜੀ। ਹੂੰ।
ਅਤੇ ਉੱਥੇ ਇਹਨਾਂ ਨੇ ਗੱਲਬਾਤ ਕੀਤੀ ਵੀ ਆਪਾਂ ਜਗਜੀਤ ਨੂੰ ਇੰਗਲੈਂਡ ਸੱਦੀਏ, ਅਤੇ ਮੈਨੂੰ ਉਹਨਾਂ ਨੇ ਇੰਗਲੈਂਡ ਬੁਲਾਇਆ ਅਤੇ ਉੱਥੇ ਮੇਰੇ ਤਾਇਆ ਜੀ ਹੈ ਹਰਨਾਮ ਸਿੰਘ ਅਤੇ ਅਮਰਜੀਤ ਸਿੰਘ, ਉਹਨਾਂ ਨੇ ਸਹਿਯੋਗ ਦੇ ਨਾਲ ਮੈਨੂੰ ਉੱਥੇ ਸੱਦਿਆ ਅਤੇ ਉਸ ਤੋਂ ਬਾਅਦ ਮੈਨੂੰ ਇੰਗਲੈਂਡ ਸੱਦਿਆ ਅਤੇ ਉੱਥੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਪੈਲਸ ਚਲਾ ਲਾ ਜੀ, ਇੰਡੀਆ ਜਾਣਾ ਤਾਂ।
ਹੂੰ। ਜੀ। ਜੀ। ਹੂੰ। ਹੂੰ।
ਅਤੇ ਮੈਂ ਫਿਰ ਇਹਨਾਂ ਦੀ ਗੱਲ ਨੂੰ ਟਾਲ ਨਹੀਂ ਸਕਦਾ ਸੀਗਾ, ਇਸ ਕਰਕੇ ਫਿਰ ਮੈਂ ਇੱਥੇ ਆ ਗਿਆ
ਹਾਂ। ਜੀ ਜੀ। ਤੇ ਅਸੀਂ ਦੇਖਿਆ ਕਿ ਜਦੋਂ ਹੀ ਫੈਮਿਲੀ ਬਾਹਰੋਂ ਆਉਂਦੀ ਆ, ਮਤਲਬ ਤੁਸੀਂ ਇੱਕ ਫੈਮਿਲੀ ਮੈਂਬਰ ਹੋ, ਹੁਣ ਤੁਸੀਂ ਕਹਿ ਲਈਏ ਕਿ ਬਾਹਰੋਂ ਮੈਨੇਜਰ ਹੀ ਰਹੇ, ਇੱਕ ਪਰਿਵਾਰ ਦੀ ਤਰ੍ਹਾਂ ਵਿਚਰਦੇ ਹੋ।
ਜੀ।
ਕਿਸ ਤਰ੍ਹਾਂ ਦਾ ਜਿਹੜਾ ਕਹਿ ਲਈਏ ਵਿਵਹਾਰ ਆ ਜਾਂ ਪਿਆਰ ਆ ਹੁਣ ਤੱਕ ਦਾ?
ਦੇਖੋ ਜੀ, ਇੱਕ ਕਹਿੰਦੇ ਹੁੰਦੇ ਆ, ਇੱਕ ਤਾਂ ਹੁੰਦਾ ਮਾਂ ਪਿਓ ਤੁਹਾਨੂੰ ਜਨਮ ਦੇਣ ਵਾਲਾ, ਇੱਕ ਹੁੰਦਾ ਤੁਹਾਨੂੰ ਗਾਈਡ ਕਰਨ ਵਾਲਾ ਵੀ ਜਿਹਨੇ ਤੁਹਾਡੀ ਉੱਚ ਸਿੱਖਿਆ ਅਤੇ ਤੁਹਾਨੂੰ ਸਮੇਂ ਸਮੇਂ ਸਿਰ ਗਾਈਡ ਕੀਤਾ ਹੈ ਨਾ, ਤੁਹਾਨੂੰ ਸਿੱਖਿਆ ਦਿੱਤੀਆਂ, ਚੰਗੇ ਪਾਸੇ ਲਾਇਆ ਹੈ ਨਾ।
ਹਾਂ, ਜੀ। ਹੂੰ।
ਇਸ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ।
ਹੂੰ।
ਅਤੇ ਬਾਕੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਆ ਫਰਕ ਦੀ, ਉਹ ਫਰਕ ਬਿਲਕੁਲ ਨਹੀਂ, ਕਿਉਂਕਿ ਜਿਸ ਜਦੋਂ ਬਾਈ ਅਜਮੇਰ ਸਿੰਘ ਜੀ ਧਾਲੀਵਾਲ ਇਸ ਦੁਨੀਆ ਤੋਂ ਚਲੇ ਗਏ ਸੀ, ਉਸ ਦਿਨ ਤੋਂ ਬਾਅਦ ਹੀ ਇੱਕ ਮੈਂ ਇਹਨਾਂ ਨੇ ਮੈਨੂੰ ਆਪਣੇ ਬੇਟੇ ਦਾ ਰੂਪ ਦਿੱਤਾ ਅਤੇ ਉਹ ਕੋਸ਼ਿਸ਼ ਕਰਦੇ ਹਾਂ ਵੀ ਉਹ ਆਪਾਂ ਸੇਵਾਵਾਂ ਨਿਭਾ ਰਹੇ ਹਾਂ।
ਹੂੰ। ਜੀ। ਜੀ ਜੀ ਜੀ।
ਜੀ
ਤੇ ਇਹ ਤਾਂ ਤੁਹਾਡੀ ਪੈਲਸ ਦੀ ਐਂਟਰੀ ਹੋ ਗਈ ਔਰ ਤੁਸੀਂ ਇੰਗਲੈਂਡ ਛੱਡ ਕੇ, ਹੈ ਨਾ, ਲੱਖਾਂ ਰੁਪਏ ਤਨਖਾਹ ਛੱਡ ਕੇ ਇੱਥੇ ਮੈਨੇਜ ਕਰ ਰਹੇ ਹੋ ਤੇ ਨਾਲ ਦੀ ਨਾਲ ਤੁਸੀਂ ਸਮਾਜ ਸੇਵਾ ਵੀ ਕਰਦੇ ਹੋ।
ਜੀ।
ਤੇ ਅਸੀਂ ਅਕਸਰ ਤੁਹਾਨੂੰ ਮੇਰੇ ਖਿਆਲ ਕਿ ਚਾਰ ਪੰਜ ਸਾਲ ਤੋਂ ਜਾਣਦੇ ਹਾਂ। ਦਰਸ਼ਕੋ, ਮੈਂ ਇੱਕ ਚੀਜ਼ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ ਬਹੁਤ ਸਾਰੀਆਂ ਚੀਜ਼ਾਂ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਨਿਊਜ਼ ਲਵਾ ਕੇ ਜਾਂ ਮੀਡੀਆ 'ਚ ਆ ਕੇ ਕਰੀਏ। ਬਹੁਤ ਸਾਰੀਆਂ ਚੀਜ਼ਾਂ ਇਹ ਬਿਨਾਂ ਕੈਮਰੇ ਤੋਂ ਵੀ ਕਰ ਦਿੰਦੇ ਆ, ਕਿਉਂਕਿ ਬਹੁਤ ਸਾਰੇ ਰਿਕਾਰਡ ਅਸੀਂ ਆਪ ਖੁਦ ਵੀ ਦੇਖੇ ਜਿੰਨੇ ਕਿ ਇਹਨਾਂ ਨੂੰ ਜਾਣਦੇ ਆ। ਤੇ ਸਮਾਜ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਵੀ ਆ, ਕਿਉਂਕਿ ਜ਼ਿਆਦਾਤਰ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਮਾਜ ਸੇਵਾ ਇੱਕ ਬਿਜ਼ਨਸ ਬਣ ਗਿਆ, ਪਰ ਇਸ ਪੈਲਸ ਦੇ ਜ਼ਰੀਏ ਬਹੁਤ ਸਾਰੇ ਲੋਕਾਂ ਦੇ ਜਿਹੜੇ ਭਲੇ ਦਾ ਕੰਮ ਵੀ ਕੀਤਾ ਜਾਂਦਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜਗਜੀਤ, ਜੇਕਰ ਮੈਂ ਪਹਿਲੀ ਸੇਵਾ ਦੀ ਗੱਲ ਕਰਾਂ, ਜਦੋਂ ਤੁਸੀਂ ਸੋਸ਼ਲ ਵਰਕਰ ਕਰਦੇ ਸੀ, ਇਸ ਪੈਲਸ ਦੇ ਕੰਮ ਕਰਦੇ ਆ, ਤੁਸੀਂ ਪਹਿਲੀ ਸੇਵਾ ਕਿਹੜੀ ਕੀਤੀ ਤੇ ਜਿਹੜੀ ਉਹ ਅੱਜ ਤੱਕ ਮੇਰੇ ਖਿਆਲ ਮੀਡੀਆ ਵਿੱਚ ਵੀ ਨਹੀਂ ਪਤਾ ਲੱਗਿਆ?
ਮੈਂ ਨਾ ਜੀ ਸਭ ਤੋਂ ਪਹਿਲਾਂ ਜਦੋਂ ਮੈਂ ਇੰਗਲੈਂਡ ਸੀਗਾ ਅਤੇ ਉਦੋਂ ਉੱਥੇ ਖਾਲਸਾ ਐਡ ਬਾਈ ਰਵੀ ਸਿੰਘ ਜਿਹੜੀ ਸੇਵਾ ਕਰਦੇ ਸੀ, ਮੈਂ ਉਹਨਾਂ ਦੀ ਟੀਮ ਦੇ ਵਿੱਚ ਸੇਵਾ ਕਰਨ ਦਾ ਮਤਲਬ ਵੀ ਆਪਣੇ ਆਪ ਨੂੰ ਇੱਕ ਹਿੱਸਾ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਮੈਂ ਵੀ ਇਹਨਾਂ ਨਾਲ ਲੱਗ ਕੇ ਸੇਵਾ ਕਰਾਂ, ਕਿਉਂਕਿ ਉੱਥੇ ਇੰਗਲੈਂਡ ਦੇ ਭਾਈ ਸਾਹਿਬ ਉੱਥੇ ਸੀਗੇ ਹੈ ਨਾ।
ਜੀ। ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਮੈਂ ਇੱਧਰ ਮੀਡੀਆ 'ਤੇ ਦੇਖਦਾ ਸੀ ਯਾਰ ਵੀ ਆਪਣੇ ਪੰਜਾਬ ਦੇ ਵਿੱਚ ਆਹ ਚੀਜ਼ਾਂ ਕਰਨ ਵਾਲੀਆਂ ਅਤੇ ਆਪਾਂ ਵੀ ਉੱਥੇ ਜਾ ਕੇ ਆਪਾਂ ਇਹ ਚੀਜ਼ ਦਾ ਹਿੱਸਾ ਬਣੀਏ।
ਹੂੰ। ਹੂੰ।
ਅਤੇ ਚਲੋ ਪਰਮਾਤਮਾ ਵੱਲੋਂ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਕੀਤੀ ਵੀ ਪਰਮਾਤਮਾ ਸਾਨੂੰ ਸੇਵਾ ਕਰਨ ਦਾ ਬਲ ਬਖਸ਼, ਜਿੱਥੇ ਸਮੇਂ ਸਿਰ ਕਿਤੇ ਚੀਜ਼ ਦੀ ਲੋੜ ਪੈਂਦੀ ਹੈ ਦੁਖੀਏ ਨੂੰ ਕਿਸੇ ਨੂੰ ਦਵਾਈ ਦਵਾ ਦਿਓ, ਕਿਸੇ ਬੱਚੇ ਦੀ ਫੀਸ ਭਰ ਦਿਓ, ਠੀਕ ਹੈ ਜੀ।
ਹੂੰ। ਹੂੰ। ਜੀ।
ਅਤੇ ਸੰਯੋਗ ਵੱਧ ਤੋਂ ਵੱਧ ਕਿਸੇ ਨੂੰ ਮਤਲਬ ਵੀ ਗਾਈਡ ਕਰ ਦਿਓ, ਚੰਗੇ ਪਾਸੇ ਲਾ ਦਿਓ। ਸਿਆਣੇ ਕਹਿੰਦੇ ਆ ਜੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਨਾ, ਉਹਨੂੰ ਰਾਏ ਸਹੀ ਦੇ ਦਿਓ ਅਤੇ ਉਹ ਵੀ ਇੱਕ ਭਲਾ।
ਹੂੰ। ਹੂੰ। ਸਹੀ।
ਜੀ।
ਇਸ ਕਰਕੇ ਬਸ ਸ਼ੁਰੂਆਤ ਅਸੀਂ ਉੱਥੋਂ ਕੀਤੀ।
ਖਾਲਸਾ ਏਡ ਹੈ ਨਾ, ਵਰਲਡ ਵਾਈਡ ਕਹਿ ਲਈਏ ਕਿ ਇਹ ਮਨੁੱਖਤਾ ਦੀ ਸੇਵਾ ਕਰਦੇ ਨੇ।
ਜੀ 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 ਰਵੀ ਸਿੰਘ ਜੀ।
ਜਿੱਥੇ ਵੀ ਕਿਤੇ ਮੁਸੀਬਤ ਪੈਂਦੀ ਆ ਕਿਸੇ ਦੇਸ਼ ਤੇ ਵੀ, ਤਾਂ ਉੱਥੇ ਜਿਹੜੇ ਖਾਲਸਾ ਏਡ ਪਹਿਲਾਂ ਪਹੁੰਚਦੀ ਆ, ਉਹਦੇ ਇਹ ਮੈਂਬਰ ਵੀ ਆ ਨਾ ਜਗਜੀਤ, ਮੈਂਬਰ ਵੀ ਹੋ ਤੁਸੀਂ ਉਹਦੇ?
ਜੀ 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 ਭਾਈ ਜੀ।
ਜੀ। ਔਰ ਜੇਕਰ ਮੈਂ ਨਿਹਾਲ ਸਿੰਘ ਵਾਲਾ ਦੀ ਗੱਲ ਕਰਾਂ ਤਾਂ ਹੁਣ ਤੱਕ ਮਤਲਬ ਕਿੰਨੇ ਕੁ ਫੈਮਲੀਆਂ ਨੇ ਜਿਹਨੇ, ਮੈਂ ਇੱਕ ਵਾਰੀ ਮਤਲਬ ਇਹ ਨਹੀਂ ਕਹਿੰਦਾ ਕੱਲੀ ਕੱਲੀ ਫੈਮਿਲੀ ਦੱਸੋ, ਵੀ ਤੁਹਾਡੇ ਮੁਤਾਬਕ ਕਿੰਨੇ ਕੁ ਰਿਕਾਰਡ ਅੱਗੇ ਜਿਹੜੇ ਹੁਣ ਤੱਕ ਦੇ ਜਿਹੜੇ ਤੁਸੀਂ ਕੈਮਰੇ ਤੋਂ ਛੁਪਾਈ ਬੈਠੇ ਹੋ?
ਦੇਖੋ, ਕਈ ਚੀਜ਼ਾਂ ਹੁੰਦੀਆਂ ਹੈ ਨਾ, ਜਿਵੇਂ ਹੁਣ ਕਿਸੇ ਦੇ ਕੋਈ ਸੇਵਾ ਕਰਨੀ ਹੈ, ਜ਼ਰੂਰੀ ਨਹੀਂ ਤੁਸੀਂ ਉਹਦੀ ਕੋਈ ਵੀਡੀਓ ਪਾਓ ਜਾਂ ਫੋਟੋ ਪਾਓ।
ਹੂੰ
ਕਈ ਚੀਜ਼ਾਂ ਹੁੰਦੀਆਂ ਉਹਨੂੰ ਤੁਸੀਂ ਸਾਇਲੈਂਟ ਹੋ ਕੇ ਵੀ ਤੁਹਾਨੂੰ ਉਹ ਸੇਵਾ ਕਰਨੀ ਪੈਂਦੀ ਹੈ।
ਜੀ।
ਦਿਖਾਉਣਾ ਆਪਾਂ ਲੋਕਾਂ ਨੂੰ ਦਿਖਾਉਣ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਭਰਾ ਆਪਾਂ ਨੂੰ ਸਹਿਯੋਗ ਦਿੰਦਾ, ਅਸੀਂ ਉਹਨਾਂ ਤੱਕ ਇਹ ਚੀਜ਼ ਪਹੁੰਚਦੀ ਕਰ ਦਈਏ।
ਜੀ ਬਿਲਕੁਲ।
ਕੁਛ ਚੀਜ਼ਾਂ ਇਹ ਹੁੰਦੀਆਂ ਵੀ ਆਪਾਂ ਪਰਮਾਤਮਾ ਹੀ, ਸਿਰਫ ਪਰਮਾਤਮਾ ਹੀ ਦੇਖ ਲਏ ਸਾਨੂੰ ਬਸ ਹੈ ਨਾ, ਬੜਾ ਇਹ।
ਦੇਖਣਾ। ਹੂੰ
ਇਸ ਕਰਕੇ ਕੋਈ ਚੀਜ਼ਾਂ ਜਿਹੜੀਆਂ ਕੈਮਰੇ ਤੋਂ ਆਫ ਹੋ ਕੇ ਜਿਹੜੀ ਸੇਵਾ ਕਰਦੇ ਹਾਂ ਨਾ ਅਸੀਂ, ਜਿਵੇਂ ਹੁਣ ਕਿਸੇ ਬੱਚੇ ਦਾ ਵਿਆਹ ਹੈ ਜਾਂ ਕਿਸੇ ਦਾ ਮਾਂ ਬਾਪ ਦਾ ਪਰਛਾਇਆ ਨਹੀਂ ਹੈਗਾ ਅਤੇ ਉਹਦੀ ਦਿਲੀ ਸੰਯੋਗ ਹੁੰਦਾ।
ਹੂੰ ਹੂੰ
ਆਪਾਂ ਇੱਕ ਵਾਰੀ ਪਹਿਲਾਂ ਵੀ ਗੱਲ ਕੀਤੀ ਸੀ, ਦਿਲੀ ਸ਼ੌਂਕ ਹੁੰਦਾ ਕਿ ਵੀ ਮੈਂ ਪੈਲਸ ਦੇ ਵਿੱਚ ਮੈਰਿਜ ਕਰਾਉਣੀ ਹੈ, ਅਤੇ ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਉਹਦਾ ਦਿਲੀ ਦਾ ਦਿਲ ਦਾ ਚਾਅ ਨਾ ਉਹ ਅਧੂਰਾ ਨਾ ਰਹਿ ਸਕੇ।
ਹੂੰ ਹੂੰ ਜੀ।
ਅਸੀਂ ਕਹਿੰਦੇ ਹਾਂ ਵੀ ਚੁੱਪ ਚਪੀਤੇ ਆਓ, ਤੁਸੀਂ ਮੈਰਿਜ ਕਰੋ, ਪੈਸਿਆਂ ਦੀ ਕੋਈ ਗੱਲ ਨਹੀਂ।
ਕਿਆ ਬਾਤ,
ਇਹ ਇਹ ਮੈਨੂੰ ਸਹਿਯੋਗ ਦੇ ਰਿਹਾ ਧਾਲੀਵਾਲ ਫੈਮਿਲੀ ਬਹੁਤ ਜ਼ਿਆਦਾ।
ਕਿਆ ਬਾਤ।
ਹਾਂਜੀ ਹਾਂਜੀ।
ਦਿਲ ਦੇ ਚਾਵਾਂ ਦੀ ਗੱਲ ਕੀਤੀ ਆ ਜਗਜੀਤ, ਬਹੁਤ ਸਾਰੀਆਂ ਫੈਮਲੀਆਂ ਤੁਹਾਨੂੰ ਦੇਖ ਰਹੀਆਂ ਹੋਣਗੀਆਂ, ਬਹੁਤ ਸਾਰੀਆਂ ਕੁੜੀਆਂ ਦੇ ਅਰਮਾਨ ਹੁੰਦੇ ਆ ਕਿ ਪਰਿਵਾਰ ਗਰੀਬ ਆ ਪਰ ਵਿਆਹ ਪੈਲਸ 'ਚ ਕਰਾਉਣਾ, ਉਹਦਾ ਕੀ ਹਿਸਾਬ ਕਿਤਾਬ ਉਹ ਵੀ ਦੱਸ ਦਿਓ। ਮੈਂ ਕਹਿੰਦਾ।
ਨਹੀਂ, ਮੈਂ ਤਾਂ ਆਪਾਂ ਪਹਿਲਾਂ ਵੀ ਜੇਕਰ ਬੱਚੇ ਹੁੰਦੇ ਆ, ਕਈ ਵਾਰੀ ਮਾਂ ਪਿਓ ਦਾ ਛਾਇਆ ਨਹੀਂ ਹੁੰਦਾ, ਕਿਉਂਕਿ ਜਦੋਂ ਬੱਚਾ ਜੰਮਦਾ ਨਾ, ਥੋੜ੍ਹੇ ਟਾਈਮ ਬਾਅਦ ਜਦੋਂ ਸੁਰਤ ਸੰਭਾਲਦਾ, ਉਦੋਂ ਤੋਂ ਇਹ ਚਾਅ ਮਨ ਦੇ ਵਿੱਚ ਬਣਾਉਣ ਲੱਗ ਜਾਂਦਾ ਵੀ ਜਦੋਂ ਮੇਰੀ ਮੈਰਿਜ ਹੋਈ ਮੈਂ ਐਂ ਕਰੂੰਗਾ, ਜੋ ਕਰੂੰਗਾ, ਹੈ ਨਾ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਜਿਹੜਾ ਮਾਂ ਪਿਓ ਦਾ ਕਈ ਵਾਰੀ ਛਾਇਆ ਅਚਾਨਚੱਕ ਪਰਮਾਤਮਾ ਵੱਲੋਂ ਚਲਾ ਜਾਂਦਾ।
ਜੀ।
ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਵੀ ਜੇ ਕੋਈ ਇਹੋ ਜਿਹਾ ਹਾਲਾਤਾਂ ਦਾ ਵਿੱਚ ਸਾਡੇ ਏਰੀਏ ਦੇ ਵਿੱਚ ਜਾਂ ਕੋਈ ਵੀ ਨਿਊਜ਼ ਦੇਖਣ ਵਾਲਾ ਕੋਈ ਇਹੋ ਜਿਹਾ ਕੇਸ ਆਉਂਦਾ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ, ਅਸੀਂ ਉਹਨਾਂ ਦੇ ਦਿਲ ਦੇ ਚਾਅ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਬਹੁਤ ਸੋਹਣੀ ਗੱਲ ਕੀਤੀ ਹੈ ਦਰਸ਼ਕੋ ਇਹਨਾਂ ਨੇ। ਇਕੱਲੇ ਜਗਜੀਤ ਦਾ ਨਹੀਂ ਯੋਗਦਾਨ, ਉਹ ਕਹਿੰਦੇ ਜਿਹੜਾ ਜਿਹੜਾ ਪਰਿਵਾਰ ਆ ਨਾ, ਧਾਲੀਵਾਲ ਫੈਮਿਲੀ ਆ ਯੂਕੇ ਦੇ ਵਿੱਚ, ਉਹ ਚਾਹੇ ਜੈਲਾ ਧੂੜਕੋਟ ਬਾਈ ਆ ਤੇ ਆਪਣੇ ਹਰਚੰਦ ਅੰਕਲ ਜੀ ਨੇ, ਤੇ ਸਾਰੀ ਫੈਮਿਲੀ ਮਤਲਬ ਲੋਕ ਭਲਾਈ ਦੇ ਕੰਮ ਕਰਦੀ ਆ। ਔਰ ਜੈਲੇ ਧੂੜਕੋਟ ਬਾਈ ਦੀ ਗੱਲ ਕਰਾਂ ਤਾਂ ਕਹਿੰਦੇ ਕਿ ਇੱਕ ਵੀਡੀਓ ਵੀ ਉਹਨਾਂ ਦੀ ਵਾਇਰਲ ਹੋ ਰਹੀ, ਕਹਿੰਦੇ ਵੀ ਜਿੰਨੀ ਦਲਜੀਤ ਦੀ ਚੜ੍ਹਾਈ ਆ ਓਨੀ ਕਹਿੰਦੇ ਜੈਲੇ ਬਾਈ ਦੀ ਆ, ਕਿਉਂਕਿ ਕਬੱਡੀ ਦੇ ਪ੍ਰਸਿੱਧ ਪ੍ਰਮੋਟਰ ਆ, ਤੇ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੇਵਾ 'ਚ ਪਾਉਣ ਨੂੰ, ਕਿਉਂਕਿ ਪੂਰੀ ਪਰਿਵਾਰ ਹੀ ਇਹਨਾਂ ਦੇ ਨਾਲ ਲੱਗਿਆ ਔਰ ਜਗਜੀਤ ਵੀ ਉਸੇ ਪਰਿਵਾਰ ਦਾ ਇੱਕ ਹਿੱਸਾ।
ਬਿਲਕੁਲ ਜੀ।
ਤੇ ਜਗਜੀਤ, ਜੇਕਰ ਆਪਾਂ ਵਾਤਾਵਰਨ ਦੀ ਗੱਲ ਕਰੀਏ, ਤੁਸੀਂ ਵਾਤਾਵਰਨ ਪ੍ਰੇਮੀ ਵੀ ਹੋ, ਅਸੀਂ ਦੇਖਿਆ ਕਿ ਪੂਰੇ ਪੈਲਸ ਦੇ ਵਿੱਚ ਬੜੀ ਗ੍ਰੀਨਰੀ ਆ, ਤੇ ਇਹਦੇ ਬਾਰੇ ਵੀ ਜ਼ਰੂਰ ਦੱਸੋ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਸਕਾਂ ਵੀ ਜਿਹੜਾ ਵਾਤਾਵਰਨ ਪ੍ਰੇਮੀ ਮੇਰਾ ਵੱਡਾ ਭਰਾ ਬਲਜਿੰਦਰ ਸਿੰਘ ਪਿੰਦੀ ਕਹਿ ਦਿੰਦੇ ਅਸੀਂ, ਇੰਗਲੈਂਡ ਦੇ ਵਿੱਚ ਆ, ਉਹ ਹਰੇਕ ਸਾਲ ਉਹਦੀ ਮਨੋ ਤਮੰਨਾ ਹੁੰਦੀ ਵੀ ਮੈਂ ਬੂਟੇ ਲਗਾਵਾਂ।
ਹੂੰ ਜੀ।
ਪਿਛਲੇ ਸਾਲ ਵੀ ਉਹਨੇ ਫਲਾਂ ਵਾਲੇ ਕਾਫੀ ਬੂਟੇ ਲਾਏ, ਕਿਉਂਕਿ ਉਹਦਾ ਇਹ ਹੁੰਦਾ ਵੀ ਜਿਹੜਾ ਘਰਾਂ ਦੇ ਵਿੱਚ ਹਰੇਕ ਹੀ ਲਾ ਲੈਂਦਾ, ਤੁਸੀਂ ਸਾਂਝੀਆਂ ਥਾਵਾਂ 'ਤੇ ਫਲਾਂ ਵਾਲੇ ਬੂਟੇ ਲਾਓ ਜਿੱਥੇ ਇੱਕ ਗਰੀਬ ਬੱਚਾ ਤੋੜ ਕੇ ਖਾ ਲੇ, ਉਹਨੂੰ ਕੋਈ ਰੋਕ ਨਾ ਸਕੇ।
ਹੂੰ ਹੂੰ ਖਾ ਲੈ। ਹੂੰ ਜੀ।
ਉਹਦਾ ਇਹ ਦਿਲ ਹੀ ਸੀਗਾ। ਅਸੀਂ ਪਿਛਲੇ ਸਾਲ ਵੀ ਲਾਏ ਸੀ, ਐਤਕੀ ਵੀ ਉਹਨਾਂ ਨੇ ਮੈਨੂੰ ਕਿਹਾ ਵੀ ਐਤਕੀ ਬੂਟੇ ਲਾਓ।
ਹੂੰ
ਅਤੇ ਤੁਹਾਨੂੰ ਦੱਸ ਦਈਏ ਜੇ ਵੀ ਜੀ ਵੀ ਮੈਨੂੰ ਜਿਹੜੇ ਵਾਤਾਵਰਨ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਦੇਣ ਵਾਲੇ ਧਾਲੀਵਾਲ ਪਰਿਵਾਰ ਦੇ ਨਾਲ ਨਾਲ ਮੇਰੇ ਵੀਰ ਸੁਖਵਿੰਦਰ ਹੋਣੀ ਅਤੇ ਅਬਦਾਲੀ ਵਰਗੇ ਵੀਰ ਸਾਡੇ ਮਲੇਰਕੋਟਲੇ ਏਰੀਏ ਦੇ, ਮੈਨੂੰ ਬਹੁਤ ਜ਼ਿਆਦਾ ਭਰਾਵਾਂ ਤੋਂ ਜ਼ਿਆਦਾ ਉਹਨਾਂ 'ਤੇ ਵਿਸ਼ਵਾਸ ਆ ਅਤੇ ਗਾਈਡ ਕਰਦੇ ਆ।
ਹੂੰ ਜੀ।
ਜੇ ਉਹਨਾਂ ਨੂੰ ਮੈਂ ਅੱਜ ਕਹਾਂ ਮੈਨੂੰ ਫੋਨ ਕਰਕੇ ਵੀ ਮੈਨੂੰ ਬੂਟਿਆਂ ਦੀ ਗੱਡੀ ਭੇਜ ਦਿਓ, ਅਤੇ ਮੈਨੂੰ ਇਹ ਕਹੂੰਗਾ ਵੀ ਉਹਨਾਂ ਨੇ ਇਹ ਨਹੀਂ ਕਹਿਣਾ ਵੀ ਕਿਹੜੇ ਚਾਹੀਦੇ ਆ, ਕਿਉਂਕਿ ਉਹ ਇਸ ਚੀਜ਼ ਪ੍ਰਤੀ ਉਹ ਇੰਨਾ ਕੁ ਐਕਸਪਰਟ ਆ ਉਹ ਬੰਦੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ ਉਹਨਾਂ ਨੇ ਨਾਈਨਟੀ ਨਾਈਨ ਪਰਸੈਂਟ ਕੰਮ ਉਹਨਾਂ ਦੇ ਕੀਤੇ ਆ ਵੱਡੇ, ਸਕੂਲ ਹੋਏ, ਕਾਲਜ ਹੋਏ, ਸੈਲਰ ਹੋਏ, ਅਤੇ ਬਹੁਤ ਵੱਡੀਆਂ ਜਿਹੜੀਆਂ ਸਾਂਝੇ ਥਾਵਾਂ ਜਾਂ ਸਰਕਾਰੀ ਥਾਵਾਂ 'ਤੇ ਉਹ ਕੰਮ ਕਰਦੇ ਆ, ਅਤੇ ਮੈਨੂੰ ਬਹੁਤ ਵੱਡਾ ਸਹਿਯੋਗ ਆ ਉਹ।
ਹੂੰ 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 ਹੂੰ
ਅਸੀਂ ਵੀ ਹੁਣ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਦੋ ਤੋਂ ਢਾਈ ਏਕੜ ਜਿਹੜੇ ਬੂਟੇ ਅਸੀਂ ਉਹ ਲਾ ਰਹੇ ਹਾਂ।
ਹੂੰ
ਸਾਨੂੰ ਉਹਦੇ ਲਈ ਪ੍ਰਸ਼ਾਸਨ ਦੀ ਵੀ ਸਹਿਯੋਗ ਦੀ ਲੋੜ ਪਊਗੀ, ਅਸੀਂ ਜ਼ਰੂਰ ਜੇ ਉਹਨਾਂ ਸਹਿਯੋਗ ਦੀ ਲੋੜ ਪਈ ਤਾਂ ਅਸੀਂ ਉਹਨਾਂ ਅੱਗੇ ਜ਼ਰੂਰ ਮੰਗ ਰੱਖਾਂਗੇ।
ਜੀ ਜੀ ਤੁਸੀਂ ਦੋ ਭਰਾਵਾਂ ਦੀ ਗੱਲ ਕਰੀ ਆ, ਮੇਰਾ ਖਿਆਲ ਹੈ ਕਿ ਅੱਜ ਇੱਥੇ ਪਹੁੰਚੇ ਵੀ ਹੋਏ ਨੇ, ਆਪਾਂ ਕੋਸ਼ਿਸ਼ ਕਰਾਂਗੇ ਦਰਸ਼ਕ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਜੀ ਜੀ ਜੀ
ਜਗਜੀਤ, ਅਸੀਂ ਬੈਕ ਸਾਈਡ ਦੇਖਿਆ ਕਿ ਕਾਫੀ ਬੂਟੇ ਲਾਏ ਆ, ਇੱਕ ਵੱਖਰਾ ਹੀ ਰੰਗ ਦਿੱਤਾ ਉਹ ਚੀਜ਼ ਨੂੰ, ਤੇ ਉਹ ਕਦੋਂ ਲਾਏ ਸੀ ਤੇ ਹੁਣ ਸ਼ੇਪ ਕੀ ਆ ਉਹਨਾਂ ਦੀ?
ਜੀ। ਕਿਉਂਕਿ ਇਹ ਤਾਂ ਇੱਕ ਇਹੋ ਜਿਹੀ ਚੀਜ਼ ਆ ਬਾਈ ਜੀ, ਜਿਵੇਂ ਇੱਕ ਮਾਂ ਪਿਓ ਦੇ ਬੱਚੇ ਨੂੰ ਪਿਆਰ ਕਰਦਾ ਨਾ, ਵੀ ਬੱਚਿਆਂ ਨੂੰ ਦੇਖ ਕੇ ਮਾਂ ਪਿਓ ਖੁਸ਼ ਹੋ ਜਾਂਦਾ, ਅਤੇ ਜਿਹਦਾ ਤੁਹਾਡਾ ਵਾਤਾਵਰਨ ਨਾਲ ਜਾਂ ਇਸ ਬੂਟਿਆਂ ਨਾਲ ਪ੍ਰੇਮ ਆ ਨਾ, ਤੁਸੀਂ ਅਜਮਾ ਕੇ ਦੇਖੋ, ਇਹ ਗੱਲਾਂ ਕਰਦੇ ਆ।
ਹੂੰ ਜੀ। ਹੂੰ ਹੂੰ
ਸੁਬਾਹ ਆ ਕੇ ਤੁਸੀਂ ਇਹਨਾਂ ਨੂੰ ਦੇਖੋਗੇ, ਨਵਾਂ ਪੱਤਾ ਨਿਕਲਿਆ, ਠੀਕ ਹੈ, ਜਾਂ ਕੁਛ ਇਹਨਾਂ ਕੋਲੇ ਖੜ੍ਹ ਕੇ ਦੇਖੋ, ਇਹ ਇੱਕ ਗੱਲਾਂ ਕਰਦੇ ਆ ਵੀ ਬੰਦਾ ਗੱਲਾਂ ਕਰਨ ਵਾਲਾ ਚਾਹੀਦਾ, ਇੰਨਾ ਪਿਆਰ ਆ ਬੂਟਿਆਂ ਨਾਲ ਕਰਨਾ ਚਾਹੀਦਾ।
ਹੂੰ ਬਿਲਕੁਲ। ਹੂੰ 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 ਹੂੰ
ਕਿਉਂਕਿ ਅਸੀਂ ਟਰੀਟਮੈਂਟ ਦੇਖਦੇ ਹਾਂ, ਕਈ ਵਾਰੀ ਜੇ ਕੋਈ ਸਾਨੂੰ ਤਕਨੀਕੀ ਮਾਹਿਰਾਂ ਦੀ ਲੋੜ ਪੈਂਦੀ ਹੈ ਵੀ ਬੂਟਾ ਸੁੱਕ ਕਾਹਤੋਂ ਰਿਹਾ, ਅਸੀਂ ਉਹਦਾ ਵੀ ਸਹਿਯੋਗ ਨਾਲ ਲੈਂਦੇ ਹਾਂ।
ਹੂੰ ਹੂੰ ਜੀ।
ਠੀਕ ਹੈ ਜੀ। ਅਤੇ ਗੱਲ ਰਹਿ ਗਈ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਸਮੇਂ ਸਮੇਂ ਸਿਰ ਹਰੇਕ ਸਾਲ ਅਸੀਂ ਦੋ ਤੋਂ ਢਾਈ ਸੌ ਬੂਟਾ ਅਸੀਂ ਐਡ ਕਰਦੇ ਹਾਂ ਵਿੱਚ, ਵੀ ਕੁਛ ਆਪਦੇ ਏਰੀਏ 'ਚ ਵੀ, ਠੀਕ ਹੈ, ਕੁਛ ਬਾਹਰ ਵੀ, ਜਿੱਥੇ ਜਿੱਥੇ ਸਾਨੂੰ ਲੋੜ ਪੈਂਦੀ ਹੈ ਅਸੀਂ ਉੱਥੇ ਐਡ ਕਰਦੇ ਹਾਂ।
ਜੀ। ਹੂੰ
ਤੁਸੀਂ ਅੱਜ ਇਹ ਗੱਲ ਪੁੱਛ ਲਈ, ਪਰ ਅਸੀਂ ਅੱਜ ਤੱਕ ਇਹ ਕੈਮਰੇ ਤੋਂ ਛੁਪਾਈ ਵੀ ਸੀਗੀ ਇਹ ਕਿ ਵੀ ਕਿਉਂਕਿ ਵਾਤਾਵਰਨ ਜਿਹੜਾ ਬੂਟਾ ਉਹ ਫੋਟੋ ਨਾ ਖਿੱਚੋ ਜਾਂ ਕੁਛ ਵੀ ਆ, ਤੁਸੀਂ ਲਾ ਦਿਓ, ਅਤੇ ਜਦੋਂ ਵੱਡਾ ਹੋਊਗਾ, ਜਿਵੇਂ ਹੁਣ ਸਾਡੇ ਬਜ਼ੁਰਗ ਵੀ ਸਾਨੂੰ ਦੱਸਦੇ ਆ, ਕੋਈ ਕਹਿ ਦਿੰਦਾ ਯਾਰ ਆਹ ਸਾਡਾ ਪਿੱਪਲ ਸਾਡੇ ਬਜ਼ੁਰਗਾਂ ਦਾ ਲਾਇਆ ਵਾ, ਆਹ ਯਾਰ ਬੋਹੜ ਸਾਡੇ ਬਜ਼ੁਰਗਾਂ ਦਾ ਲਾਇਆ ਵਾ, ਅਸੀਂ ਵੀ ਇਹ ਕਹਿ ਸਕਦੇ ਹੋ ਗੇਰਾ ਬੂਟੇ ਸਾਡੇ ਲਾਏ।
ਜੀ। ਹੂੰ ਜੀ। ਆਪ ਹੀ ਪਤਾ ਲੱਗ। ਹੂੰ ਬਿਲਕੁਲ। ਵੀ ਅਸੀਂ ਸਾਡੇ ਲਾਏ ਹੋਏ ਆ ਨਾ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਵਾਤਾਵਰਨ ਦੀ ਗੱਲ ਕਰੀਏ ਜਗਜੀਤ, ਜਿਵੇਂ ਅੱਜ ਦੀ ਗੱਲ ਕਰੀਏ ਅਜੋਕੇ ਦੌਰ ਦੀ, ਵੱਡੇ ਰੋਡ ਕੱਢੇ ਜਾ ਰਹੇ ਹੈ ਨਾ, ਭਾਰਤਮਾਲਾ ਜੋੜੋ ਜਿਹੜਾ ਵੱਡਾ ਰੋਡ ਕੱਢਿਆ ਜਾ ਰਿਹਾ, ਲੱਖਾਂ ਬੂਟੇ ਪੌਦੇ ਦਰਖਤ ਵੱਢੇ ਜਾ ਰਹੇ ਆ, ਅੰਨ੍ਹੇਵਾਹ ਕਟਾਈ ਕੀਤੀ ਜਾ ਰਹੀ ਆ।
ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਤੁਸੀਂ ਦਰਸ਼ਕਾਂ ਨੂੰ ਜਾਂ ਉਹਨਾਂ ਨੂੰ ਕਹਿ ਲਈਏ ਕਿ ਜਿਹੜਾ ਉਜਾੜਾ ਕਰ ਰਹੇ ਆ ਇਹਨਾਂ ਵਾਤਾਵਰਨ ਦਾ, ਕੀ ਕਹਿਣਾ ਮੈਂ ਚਾਹੁੰਦੇ ਹੋ?
ਇਹਦੇ ਵਿੱਚ ਨਾ ਜਗਵੀਰ ਜੀ ਦੇਖੋ, ਜੇ ਸੁੱਖ ਆ ਨਾ ਤੇ ਦੁੱਖ ਵੀ ਹੈ।
ਹੂੰ
ਜੇ ਇੱਕ ਸਹੂਲਤ ਦੇਤੀ ਨਾ ਆਪਣੇ ਮਨੁੱਖ ਨੂੰ ਵੀ ਰੋਡ ਅਲੱਗ ਜਿਹੀ ਰੋਡ ਕੱਢਤੇ, ਬਾਹਰਲੀਆਂ ਕੰਟਰੀਆਂ ਵਾਂਗ ਰੋਡ ਕੱਢਤੇ, ਚਲੋ ਇੱਕ ਇਹ ਦੇਸ਼ ਦੀ ਜਾਂ ਸਰਕਾਰਾਂ ਦੀ ਇੱਕ ਚੰਗੀ ਸਫਲਤਾ ਲਾ ਲਓ, ਪਰ ਉਹਦੇ ਨਾਲ ਨਾਲ ਜੇ ਦੇਖਿਆ ਜਾਵੇ ਨਾ, ਇਹ ਇੱਕ ਨੁਕਸਾਨਦੇਹ ਵੀ ਹੈ।
ਹੂੰ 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 ਜੀ।
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਜਿਹੜੀ ਕੰਪਨੀ ਨੂੰ ਕੋਈ ਠੇਕਾ ਦਿੰਦੇ ਆ ਨਾ, ਉਹਦੇ ਕੋਲੇ ਪਹਿਲਾਂ ਇਹੋ ਜਿਹੀ ਮਸ਼ੀਨਰੀ ਹੋਣੀ ਚਾਹੀਦੀ ਹੈ ਵੀ ਜਿੱਡਾ ਮਰਜ਼ੀ ਪੁਰਾਣਾ ਟਰੀ ਬੂਟਾ ਵੀ ਉਹਨੂੰ ਪੱਟ ਕੇ ਉਹਨੂੰ ਮੂਵ ਕਰ ਸਕੇ, ਜਿਹਦੇ ਕੋਲੇ ਉਹ ਮਸ਼ੀਨਰੀ ਹੈਗੀ ਆ।
ਹੂੰ ਹੂੰ ਜੀ। ਹੂੰ ਜਾਂ ਫੋਰਨ ਦੇਸ਼ਾਂ ਵਿੱਚ ਨਾ।
ਬਿਲਕੁਲ ਜੀ, ਉਹ ਉਹ ਕੰਪਨੀ ਨੂੰ ਠੇਕਾ ਦੇਣਾ ਚਾਹੀਦਾ। ਹੁਣ ਤੁਸੀਂ ਦੇਖੋ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਸਾਲ ਪੁਰਾਣੇ, ਸੌ ਸੌ ਸਾਲ ਪੁਰਾਣੇ ਜਿਹੜੇ ਦਰਖਤ ਹੈ, ਠੀਕ ਹੈ, ਜਿਹੜੇ ਬੁੱਕਲ 'ਚ ਨਹੀਂ ਆਉਂਦੇ, ਉਹ ਪੱਟਦੇ ਤੇ ਲਾਉਂਦੇ ਕੀ ਆ ਉੱਥੇ ਕਨੇਰ, ਇੱਕ ਫੁੱਲਾਂ ਵਾਲਾ ਬੂਟਾ ਲਾ ਰਹੇ ਆ, ਉਹਦੇ 'ਤੇ ਪੀਂਘ ਥੋੜ੍ਹਾ ਪੈਣੀ ਹੈ।
ਹੂੰ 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 ਜੀ। ਬਿਲਕੁਲ।
ਇਸ ਕਰਕੇ ਆਪਾਂ ਇਹ ਨੇ ਵੀ ਜਿਹੜੀ ਕੰਪਨੀ ਨੂੰ ਠੇਕਾ ਦੇਣਾ ਨਾ, ਉਹਦੇ ਕੋਲ ਮਸ਼ੀਨਰੀ ਇਹੋ ਜਿਹੀ ਹੋਣੀ ਚਾਹੀਦੀ ਵੀ ਬਣਿਆ ਤਣਿਆ ਟਰੀ ਜਿਹੜਾ ਉਹ ਪਾਸੇ ਮੂਵ ਹੋ ਸਕੇ, ਉਹਨੂੰ ਪਾਸੇ ਉਹਨੂੰ ਨੁਕਸਾਨ ਨਾ ਕੀਤਾ ਜਾਵੇ, ਉਹਨੂੰ ਬਚਾਇਆ ਜਾ ਸਕੇ।
ਹੂੰ ਹੂੰ ਹੂੰ
ਇਹ ਜ਼ਰੂਰ ਸੁਨੇਹਾ ਸਾਰਿਆਂ ਦੇ ਬਣਦਾ, ਇਹ ਸਾਡੀਆਂ ਸਰਕਾਰਾਂ ਨੂੰ ਵੀ ਇਸ ਚੀਜ਼ ਨੂੰ ਧਿਆਨ ਦੇਣਾ ਚਾਹੀਦਾ ਵੀ ਜੇ ਭਾਈ ਤੇਰੇ ਕੋਲ ਮਸ਼ੀਨਰੀ ਹੈਗੀ ਆ ਤਾਂ ਸਾਡੇ ਨਾਲ ਐਗਰੀਮੈਂਟ ਕਰ ਲੈ, ਨਹੀਂ ਰਹਿਣ ਦੇ।
ਜੀ। ਹੂੰ ਜਗਜੀਤ, ਬੂਟਿਆਂ ਦੀ ਗੱਲ ਕਰੀਏ, ਮੈਨੂੰ ਲੱਗਿਆ ਕਿ ਇੱਕ ਏਕੜ ਕਿ ਡੇਢ ਏਕੜ?
ਅਸੀਂ ਡੇਢ ਏਕੜ ਜਗ੍ਹਾ ਆਪਣੇ ਕੋਲ ਇੱਕ ਪਈ ਆ ਤੇ ਇੱਕ ਏਕੜ ਇੱਕ ਪਈ ਆ, ਟੋਟਲ ਢਾਈ ਏਕੜ ਜਗ੍ਹਾ ਪਈ ਆ।
ਹਾਂਜੀ। ਜਿਹੜੇ ਬੂਟੇ ਲਾਉਣੇ ਕਿੰਨੇ ਚ ਲਾਉਣੇ ਆ? ਕਿੰਨੇ ਚ ਬੂਟੇ ਲਾਉਣੇ ਤੁਸੀਂ ਕਹਿ ਰਹੇ ਹੋ?
ਅਸੀਂ ਇਹਦੇ ਵਿੱਚ ਸਾਨੂੰ ਜੇ ਤਕਨੀਕੀ ਮਾਹਿਰਾਂ ਮੁਤਾਬਕ ਅਸੀਂ ਦੇਖਾਂਗੇ ਉਹਦੀ ਜਿਹੜੀ ਮੈਨੇਜਮੈਂਟ ਆ, ਉਹਦੀ ਮੇਜਰਮੈਂਟ ਹੈ, ਕਿੰਨੇ ਤੋਂ ਕਿੰਨੇ ਸਕੁਏਅਰ ਫੁੱਟ ਚਾਹੀਦਾ, ਅਸੀਂ ਉਹ ਪੁੱਛਾਂਗੇ, ਕਿਉਂਕਿ ਇੰਨੀ ਨੌਲੇਜ ਸਾਨੂੰ ਹੈ ਨਹੀਂ ਵੀ, ਕਿਉਂਕਿ ਉੱਪਰ ਜਾ ਕੇ ਜਿਹੜਾ ਬੂਟਾ ਫੈਲਦਾ ਵੀ ਥੱਲੇ ਅਸੀਂ ਪੁੱਛਾਂਗੇ ਹਾਂਜੀ ਵੀ ਕਿੰਨਾ ਚਾਹੀਦਾ ਹੈ ਨਾ, ਕਿੰਨੇ ਸਪੇਸ ਚਾਹੀਦੀ ਹੈ, ਵਿੱਚ ਉਹਦੇ ਕੋਈ ਟਰੈਕਟਰ ਕੀ ਲੰਘਾਉਣਾ ਪੈ ਜਾਂਦਾ ਕੁਛ ਵੀ, ਉਹ ਚੀਜ਼ ਬਾਰੇ ਜ਼ਰੂਰ ਨੌਲੇਜ ਲਵਾਂਗੇ ਅਸੀਂ।
ਮਿੱਟੀ। ਹਾਂਜੀ। ਹੂੰ ਜੀ। ਫੈਲਦਾ, ਹਾਂ, ਉਹ ਸਪੇਸ ਜ਼ਿਆਦਾ ਘੇਰ ਲੂਗਾ। ਹੂੰ ਹੂੰ ਕਿੰਨੀ ਕਿਸਮ ਦੇ ਬੂਟੇ ਆ ਜਗਜੀਤ, ਤੇ ਕਿੰਨੇ ਸਮੇਂ ਤੱਕ ਲਗਾਓਗੇ?
ਉਹ ਬਸ ਥੋੜ੍ਹੇ ਟਾਈਮ 'ਚ ਹੀ ਬਸ ਪਰਮਾਤਮਾ ਵੱਲੋਂ ਕਿਰਪਾ ਕਰੇ ਸੱਚੇ ਪਾਤਸ਼ਾਹ, ਹੁਣ ਮੀਂਹ ਸ਼ੁਰੂ ਹੋ ਗਏ ਅਤੇ ਜਿਹੜੇ ਬੂਟਿਆਂ ਦੀ ਜਿਹੜੀ ਕਿਸਮ ਆ ਉਹ ਤੁਹਾਨੂੰ ਅਸੀਂ ਸਾਡੇ ਵੀਰ ਸੁਖਵਿੰਦਰ ਸਿੰਘ ਉਹ ਜਾਣੂ ਕਰਾ ਦੇਣਗੇ।
ਹੂੰ ਜੀ।
ਅਤੇ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਛਾਂ ਵਾਲੇ ਬੂਟੇ ਆ, ਠੀਕ ਹੈ, ਵੱਧ ਤੋਂ ਵੱਧ ਛਾਂ ਵਾਲੇ ਬੂਟੇ ਲਾਏ ਜਾਣ ਜੀ।
ਜੀ। ਦਰਸ਼ਕੋ, ਆਪਾਂ ਇੱਥੇ ਸੁਖਵਿੰਦਰ ਸਿੰਘ ਵੀ ਆਏ ਆ, ਉਹਨਾਂ ਦੇ ਸਾਥੀ ਵੀ ਆ, ਜਿਨ੍ਹਾਂ ਨੇ ਬਹੁਤ ਸਾਰੇ ਅਦਾਕਾਰਾਂ ਦੇ ਘਰ ਆ ਜਿਹੜੇ ਵੱਡੇ ਵੱਡੇ ਆਲੀਸ਼ਾਨ ਬੰਗਲੇ ਬਣਾਏ ਹੋਏ ਆ, ਤੇ ਉਹਨਾਂ ਦੇ ਵਿੱਚ ਉਹਨਾਂ ਨੇ ਆਪਦੇ ਢੰਗ ਦੇ ਨਾਲ ਬੂਟੇ ਲਗਾ ਕੇ ਇੱਕ ਵੱਖਰਾ ਹੀ ਜਿਹੜੀ ਬਣਤਰ ਬਣਾਈ ਆ, ਤੇ ਅੱਜ ਇੱਥੇ ਵਿਕਰਾਜ ਪੈਲਸ ਵਿੱਚ ਪਹੁੰਚੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸੁਖਵਿੰਦਰ ਜਗਜੀਤ ਬਾਈ ਨੇ ਗੱਲ ਕੀਤੀ ਆ ਵੀ ਉਹ ਵੀ ਇੱਥੇ ਪਹੁੰਚੇ ਆ। ਜਿੰਨੀ ਵੀ ਤੁਸੀਂ ਪੈਲਸ ਦੇ ਵਿੱਚ ਗ੍ਰੀਨਰੀ ਦੇਖ ਰਹੇ ਹੋ ਤਾਂ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਇੱਕ ਮਾਲੀ ਨੂੰ ਪਤਾ ਹੁੰਦਾ ਕਿ ਬਾਗ ਦੀ ਰਖਵਾਲੀ ਕਿਵੇਂ ਕਰਨੀ ਆ। ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ।
ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਮੇਰਾ ਖਿਆਲ ਆਪਾਂ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਮਿਲੇ ਸੀ ਤੇ ਮੇਰਾ ਖਿਆਲ ਹੁਣ ਤੱਕ ਤਾਂ ਬਹੁਤ ਤੁਸੀਂ ਜਗ੍ਹਾ ਤੇ ਜਾ ਪਹੁੰਚੇ ਹੋਵੋਗੇ।
ਜੀ ਜੀ ਜੀ।
ਅੱਜ ਬਾਈ ਕੋਲੇ ਆਏ ਹੋ, ਕਿਵੇਂ ਦਾ ਮਾਹੌਲ ਲੱਗਿਆ ਤੇ ਕੀ ਗੱਲਬਾਤ ਹੈ?
ਪਹਿਲੀ ਗੱਲ ਤਾਂ ਵੀਰੇ ਸਤਿ ਸ਼੍ਰੀ ਅਕਾਲ ਤੁਹਾਨੂੰ, ਤੁਹਾਨੂੰ ਤੁਸੀਂ ਇੰਟਰਵਿਊ ਕਰਨ ਦਾ ਮੌਕਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਜੀ।
ਅਤੇ ਬਸ ਮੈਂ ਮਲੇਰਕੋਟਲੇ ਤੋਂ ਜਗਜੀਤ ਵੀਰ ਨੂੰ ਸਪੈਸ਼ਲ ਮਿਲਣ ਆਇਆ, ਸਾਡਾ ਬਹੁਤ ਜ਼ਿਆਦਾ ਪਿਆਰ ਆ।
ਹੂੰ। ਅੱਜ ਬੂਟੇ ਲਾਉਣ ਵਾਲੇ ਸੀ ਕਿ ਮਿਲਣ ਨਹੀਂ ਆਏ ਸੀ?
ਬੂਟੇ ਦੀ ਸਾਡਾ ਪਲੈਨਿੰਗ ਚੱਲ ਪਈ ਹੈ, ਦੋ ਢਾਈ ਏਕੜ ਅਸੀਂ ਸੋਚਦੇ ਹਾਂ ਕੋਈ ਜੰਗਲ ਆਪਾਂ ਜੰਗਲ ਲਾਉਣ ਦੀ ਸਾਡੀ ਸੋਚ ਚੱਲ ਰਹੀ ਹੈ।
ਅੱਛਾ, ਕਿਆ ਬਾਤ ਹੈ। ਹਾਂ।
ਜੰਗਲ ਦੇ ਵਿੱਚ ਕਿੱਦਾਂ ਕਿੱਦਾਂ ਟਰੀ ਪਲਾਂਟ ਲਾਉਣੇ ਹੈਗੇ ਆ, ਜਿਹੜੇ ਵਿਰਾਸਤ ਦਰਖਤ ਨੇ ਉਹ ਸੋਚਦੇ ਜੋ ਖਤਮ ਹੋ ਰਹੇ ਨੇ, ਜਿੱਦਾਂ ਨਿੰਮਾਂ ਖਤਮ ਹੋ ਗਈਆਂ, ਕਿੱਕਰਾਂ ਖਤਮ ਹੋ ਗਈਆਂ, ਹੋਰ ਵਿਰਾਸਤ ਦਰਖਤ ਬਹੁਤ ਜ਼ਿਆਦਾ ਖਤਮ ਹੋ ਚੁੱਕੇ।
ਹੂੰ। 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 ਜੀ।
ਅਸੀਂ ਸੋਚਦੇ ਉਹ ਉਹ ਚੀਜ਼ਾਂ ਦਾ ਅਸੀਂ ਜੰਗਲ ਲਾਈਏ।
ਡਿਸਕਸ਼ਨ ਕਰਨ ਆਏ ਸੀ ਉਹ ਚੀਜ਼ ਬਾਰੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਉਹ
ਸੁਖਵਿੰਦਰ ਬਾਈ, ਜਿਵੇਂ ਮੈਂ ਬਾਈ ਨਾਲ ਵੀ ਗੱਲ ਕੀਤੀ ਆ, ਅੰਨ੍ਹੇਵਾਹ ਅੱਜ ਕਟਾਈ ਹੋ ਰਹੀ ਆ ਦਰੱਖਤਾਂ ਦੀ, ਸਿਰਫ ਕੀ ਆ ਮਨੁੱਖ ਦੀਆਂ ਸਹੂਲਤਾਂ ਲਈ ਵੀ ਆ ਤੇ ਇਹ ਹਾਨੀਕਾਰਕ ਵੀ ਆ। ਤੁਸੀਂ ਬਹੁਤ ਸਾਰੀਆਂ ਕਿਸਮਾਂ ਦੇ ਨਾਮ ਲਏ ਹੋ, ਤੁਸੀਂ ਜ਼ਿਆਦਾ ਇਹ ਚੀਜ਼ਾਂ ਦੀ ਜਾਣਕਾਰੀ ਰੱਖਦੇ ਹੋ। ਤੁਹਾਡੇ ਮੁਤਾਬਕ ਜਿਹੜੇ ਵੱਡੇ ਰੋਡ ਬਣ ਰਹੇ ਆ, ਉੱਥੇ ਉਜਾੜੇ ਕੀਤੇ ਜਾ ਰਹੇ ਆ ਦਰੱਖਤਾਂ ਦੇ, ਕਿਹੜੇ ਬੂਟੇ ਲਾਉਣੇ ਚਾਹੀਦੇ ਆ ਤਾਂ ਕਿ ਜੋ ਲੰਮੀ ਉਮਰ ਤੱਕ ਰਹਿ ਸਕਣ?
ਸਾਡੇ ਤਾਂ ਕਹਿਣਾ ਇਹ ਆ ਵੀ ਜਦੋਂ ਆਪਾਂ ਨੂੰ ਪਤਾ ਵੀ ਰੋਡ ਦੀ ਪਲੈਨਿੰਗ ਹੋ ਗਈ, ਸਰਕਾਰਾਂ ਨੂੰ ਪੰਜ ਸਾਲ ਪਹਿਲਾਂ ਹੀ ਉਹ ਜਗ੍ਹਾ 'ਤੇ ਦਰਖਤ ਲਗਾਉਣੇ ਚਾਹੀਦੇ ਨੇ, ਤਾਂ ਕਿ ਰੋਡ ਬਣਦੇ ਬਣਦੇ ਦਰਖਤ ਬਰਾਬਰ ਤਿਆਰ ਹੋ ਜਾਂਦੇ ਨੇ।
ਹੂੰ। ਜੀ। ਹੂੰ।
ਪਹਿਲਾਂ ਪਟਾਈ ਕਰਦੇ ਨੇ, ਬਾਅਦ 'ਚ ਰੋਡ ਬਣਦੇ ਨੇ।
ਹੂੰ।
ਇਹ ਮਨੁੱਖ ਆਪਦੇ ਆਪ ਨੂੰ ਬਹੁਤ ਬੜਾ ਇੱਕ ਮਨੁੱਖ ਲਈ ਬਹੁਤ ਚੀਜ਼ ਖਤਰਨਾਕ ਚੀਜ਼ ਆ ਰਹੀ ਆਉਣ ਵਾਲੇ ਟਾਈਮ ਦੇ ਵਿੱਚ।
ਖਤਰਨਾਕ ਚੀਜ਼, ਬਿਲਕੁਲ।
ਇਹ ਚੀਜ਼ ਬਲਕਿ ਹੋਣੀ ਨਹੀਂ ਚਾਹੀਦੀ।
ਹੂੰ।
ਕੋਈ ਕਣਕਾਂ ਲੱਗਦੀਆਂ, ਜਿੰਨ ਝੋਨੇ ਨੂੰ ਅੱਗ ਲੱਗਦੀ ਤਾਂ ਦਰਖਤ ਫੂਕ ਦਿੰਦੇ ਨੇ, ਵਿੱਚ ਬੱਚੇ ਜਾਨਵਰ ਮੱਚ ਜਾਂਦੇ ਨੇ।
ਹੂੰ।
ਮਨੁੱਖ ਆਪਦੇ ਲਈ ਬਹੁਤ ਚੀਜ਼ਾਂ ਇਹ ਆਪਣੇ ਲਈ ਖਤਰਨਾਕ ਚੀਜ਼ਾਂ ਪੇਸ਼ ਕਰ ਰਿਹਾ,
ਤੁਹਾਡੇ ਕਹਿਣ ਦਾ ਮਤਲਬ ਆਪਾਂ ਕਿਤੇ ਨਾ ਕਿਤੇ ਖੁਦ ਵੀ ਜ਼ਿੰਮੇਵਾਰ।
ਬਹੁਤ ਵੱਡੇ ਜ਼ਿੰਮੇਵਾਰ।
ਜੀ।
ਦੇਖੋ ਇਸ ਵਾਰ ਅੱਗਾਂ ਲੱਗੀਆਂ, ਕੀ ਕੀ ਕੁਛ ਹੋਇਆ, ਬੱਚੇ ਜਾਨਵਰ ਹਰ ਪ੍ਰੋਪਰ ਪੰਛੀ।
ਹਾਂ। ਬਿਲਕੁਲ।
ਅਸੀਂ ਚਾਹੁੰਦੇ ਹਾਂ ਵੀ ਠੀਕ ਆ, ਖੇਤੀ ਵੀ ਜ਼ਰੂਰੀ ਆ, ਸਭ ਕੁਝ ਜ਼ਰੂਰੀ ਆ, ਅੱਗਾਂ ਵੀ ਨਾ ਲੱਗਣ।
ਹੂੰ। ਅੱਗਾ ਨਾ ਲੱਗ।
ਲੱਗਣੀਆਂ ਤਾਂ ਮਾੜਾ ਚਾਰ ਹਲ ਮਾਰ ਲਓ, ਹਲ ਮਾਰ ਲਓ।
ਜੀ, ਦਰੱਖਤਾਂ ਨੂੰ ਬਚਾ ਲਓ ਕਿਵੇਂ ਨਾ ਕਿਵੇਂ।
ਹਾਂ, ਦੇਖੋ ਹਰ ਮੋਟਰ 'ਤੇ ਪੰਜ ਦਰਖਤ ਲੱਗਣੇ ਬਹੁਤ ਜ਼ਰੂਰੀ ਨੇ।
ਹੂੰ।
ਹਰ ਮੋਟਰ 'ਤੇ ਹਰ ਖੇਤ 'ਚ ਪੰਜ ਦਰਖਤ ਲੱਗਣੇ ਬਹੁਤ ਜ਼ਰੂਰੀ ਨੇ।
ਜੀ।
ਦੇਖੋ ਜਿੰਨਾ ਇਸ ਚੀਜ਼ ਨੂੰ ਆਪਾਂ ਜੋੜਾਂਗੇ, ਓਨਾ ਆਪਣਾ ਵਾਤਾਵਰਨ ਸਾਫ਼ ਹੋਊ, ਸ਼ੁੱਧ ਹੋਊ।
ਹੂੰ। ਜੀ।
ਦੇਖੋ ਬਰਸਾਤ ਮੀਂਹ ਇਸ ਵਾਰ ਦੇਖੋ ਕਿੰਨੇ ਕੁ ਪੈਂਦੇ ਨੇ, ਸਾਰਾ ਸਿਸਟਮ ਹੀ ਪ੍ਰਦੂਸ਼ਿਤ ਹੋ ਗਿਆ।
ਹੂੰ। ਸੁਖਵਿੰਦਰ, ਮੈਂ ਬੂਟਿਆਂ ਦੀ ਗੱਲ ਕਰੀ, ਕਿਹੜੇ ਬੂਟੇ ਲੱਗਣੇ ਚਾਹੀਦੇ ਰੋਡ ਦੇ ਉੱਪਰ?
ਦੇਖੋ ਬੂਟੇ ਨੂੰ ਅਸੀਂ ਚਾਹੁੰਦੇ ਰੋਡ ਦੇ ਉੱਪਰ ਜੋ ਵੱਡਾ ਟਰੀ ਬਣ ਸਕੇ, ਜਿੱਦਾਂ ਨਿੰਮਾਂ, ਕਿੱਕਰਾਂ, ਆਮਲਾ, ਬਹੇੜੇ ਅਤੇ ਟਾਹਲੀਆਂ, ਅਰਜਨ, ਇੱਦਾਂ ਦੀਆਂ ਤੌਣਾਂ, ਚਕਰੇਸੀਆ, ਜੋ ਜੋ ਟਰੀ ਦਰਖਤ ਵੱਡਾ ਬਣ ਸਕੇ ਉਹ ਲੱਗਣੇ ਚਾਹੀਦੇ।
ਹੂੰ। ਜੀ। ਹਾਂਜੀ। ਜੀ। ਹੂੰ। ਜੀ, ਉਹ ਲੱਗਣੇ ਚਾਹੀਦੇ। ਜੀ। ਔਰ ਤੁਸੀਂ ਡਿਸਕਸ਼ਨ ਕੀਤੀ ਹੈ ਬਾਈ ਦੇ ਨਾਲ, ਤੇ ਮੈਂ ਤੁਹਾਡੇ ਤੋਂ ਵੀ ਜਾਣਕਾਰੀ ਲੈ ਲਾਂ, ਜਿਹੜਾ ਤੁਸੀਂ ਕਹਿ ਲਈਏ ਕਿ ਜੰਗਲ ਬਣਾਉਣ ਜਾ ਰਹੇ ਹੋ, ਉਹ 'ਚ ਜਾਨਵਰ ਛੱਡੋਗੇ ਜਾਂ ਲੋਕਾਂ ਦਾ ਆਉਣਾ ਜਾਣਾ ਹੋਊ?
ਹਾਂਜੀ, ਨਹੀਂ ਨਹੀਂ ਜਾਨਵਰ ਨਹੀਂ, ਦੇਖੋ ਜੰਗਲ ਲੋਕ ਜੰਗਲ ਲਾਵਾਂਗੇ, ਜੰਗਲ ਦੇ ਵਿੱਚ ਖੁਦ ਜਾਨਵਰ ਚੱਲ ਕੇ ਆਉਣਗੇ।
ਹੂੰ।
ਜੰਗਲਾਂ ਲਈ ਜੰਗਲ ਜਾਨਵਰਾਂ ਲਈ ਰਹਿਣ ਬਸੇਰਾ ਬਣਾ ਰਹੇ ਹਾਂ ਅਸੀਂ, ਜੋ ਰਹਿਣ ਬਸੇਰਾ ਜਾਨ ਜਾਨਵਰ ਲਈ ਬਣਾ ਰਹੇ ਹਾਂ।
ਕਿਆ ਬਾਤ ਹੈ। ਹੂੰ।
ਜਾਨਵਰ ਤਾਂ ਖੁਦ ਖੁਦ ਆ ਜਾਊ, ਮਨੁੱਖ ਜਾਨਵਰ ਨੂੰ ਭਜਾ ਰਿਹਾ ਦਰਖਤ ਕੱਟ ਕੇ।
ਜੀ। ਜੀ।
ਸਾਡੇ ਕਿੰਨੀਆਂ ਚਿੜੀਆਂ ਦੀ ਛੋਟੀ ਛੋਟੀਆਂ, ਉਹ ਸਾਰੀਆਂ ਦੀ ਵਿਰਾਸਤ ਖਤਮ ਹੋ ਚੁੱਕੀਆਂ, ਨਸਲ ਕੁਸ਼ੀ ਕਿੰਨੀ ਹੋ ਰਹੀ ਛੋਟੇ ਛੋਟੇ ਜਾਨਵਰਾਂ ਦੀ।
ਹੂੰ। ਬਿਲਕੁਲ।
ਉਹ ਰੀਜ਼ਨ ਕੀ, ਇੱਕ ਮਨੁੱਖ ਜਿੱਥੇ ਇਹਨਾਂ ਅੰਨ੍ਹੇਵਾਹ ਦਰਖਤ ਨੂੰ ਕੱਟੀ ਆਉਂਦਾ ਕੱਟੀ ਆਉਂਦਾ ਕੱਟੀ ਆਉਂਦਾ।
ਕੱਟੀ ਜਾਂਦੇ, ਬਿਲਕੁਲ।
ਇਸ ਵਾਰ ਦੇਖੋ ਗਰਮੀ ਦਾ ਜਿਹੜਾ ਪ੍ਰਕੋਪ ਕਿੰਨਾ ਜ਼ਿਆਦਾ ਹੈਵੀ ਹੋਇਆ, ਉਹਦਾ ਰੀਜ਼ਨ ਵੀ ਆਪਾਂ ਦਰਖਤ ਨੂੰ ਪੱਟ ਰਹੇ ਹਾਂ।
ਬਿਲਕੁਲ ਬਿਲਕੁਲ। ਪੱਟ ਰਹੇ ਜੀ।
ਹਾਂ, ਸਾਡਾ ਸਾਰੇ ਤੁਹਾਡੇ ਮਦਰ ਸਾਹਿਬ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਜਿੰਨਾ ਵੱਧ ਤੋਂ ਵੱਧ ਦਰਖਤ ਲਾ ਸਕੋ, ਬਸ ਇਹ ਸਮਝ ਲਓ ਵੀ ਆਪਾਂ ਆਉਣ ਵਾਲੀ ਨਸਲਾਂ ਨੂੰ ਬਚਾ ਲਾਂਗੇ।
ਜੀ। ਜੀ।
ਦਰਖਤ 'ਤੇ ਪਾਣੀ ਬਚਾਉਣਾ ਬਹੁਤ ਜ਼ਰੂਰੀ ਆ।
ਜੀ।
ਅ, ਦਰਸ਼ਕੋ, ਅ, ਬਾਈ ਜਗਜੀਤ ਮੈਨੇਜਰ ਵਿਕਰਾਜ ਪੈਲਸ, ਸੁਖਵਿੰਦਰ ਬਾਈ, ਔਰ ਮੈਂ ਪਹਿਲਾਂ ਵੀ ਦੱਸਿਆ ਕਿ ਬਹੁਤ ਵੱਡੇ ਜਿਹੜੇ ਅਦਾਕਾਰ ਆ, ਇਹਨਾਂ ਤੋਂ ਬਗੀਚੇ ਬਣਾਉਂਦੇ ਨੇ, ਵੱਖ-ਵੱਖ ਕਿਸਮਾਂ ਦੇ ਬੂਟੇ ਲਾ ਕੇ ਉਹਨੂੰ ਅ, ਹਰਿਆ ਭਰਿਆ ਬਣਾਉਂਦੇ ਨੇ, ਇੱਕ ਡਿਜ਼ਾਈਨ ਤਿਆਰ ਕਰਦੇ ਨੇ। ਤੇ ਵਿਕਰਾਜ ਪੈਲਸ ਦੀ ਵੀ ਜਿਹੜੀ ਬਣਤਰ ਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉਹ ਇਹਨਾਂ ਦੀ ਹੀ ਦੇਣ ਆ। ਤੇ ਹੁਣ ਜਿਹੜੀ ਵੱਡੀ ਡਿਸਕਸ਼ਨ ਕਰਨ ਦੇ ਲਈ ਇੱਥੇ ਪਹੁੰਚੇ ਸੀ ਤੇ ਜਗਜੀਤ ਬਾਈ ਨੇ ਵੀ ਬਹੁਤ ਵੱਡਾ ਉਪਰਾਲਾ, ਮੈਂ ਪਹਿਲਾਂ ਵੀ ਦੱਸਿਆ, ਬਹੁਤ ਸਾਰੀਆਂ ਚੀਜ਼ਾਂ ਇਹ ਨਾ ਕੈਮਰੇ ਅੱਗੇ ਨਹੀਂ ਲੈ ਕੇ ਆਉਂਦੇ, ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਸ਼ਾਇਦ ਉਹਦੇ ਨਾਲ ਮੈਸੇਜ ਮਿਲ ਸਕੇ, ਕਿਉਂਕਿ ਦੋ ਪੱਖ ਤੋਂ ਦੋ ਪੱਖ ਹੁੰਦੇ ਆ, ਨੈਗੇਟਿਵ ਤੇ ਪੋਜ਼ਿਟਿਵ। ਵੀਡੀਓ ਦੇਖਣ ਦਾ ਕਾਰਨ ਆ ਜਿਹੜਾ, ਉਹਦੇ ਤੋਂ ਕਿਸੇ ਨੂੰ ਮੈਸੇਜ ਮਿਲ ਸਕਦਾ। ਇੱਕ ਕਾਰਨ ਇਹ ਹੁੰਦਾ ਅਗਲਾ ਕਹਿੰਦਾ ਸ਼ੋਅ ਆਫ ਕਰਦਾ, ਇਹ ਸਾਡਾ ਨਜ਼ਰੀਆ। ਤਾਂ ਸ਼ੁਰੂ ਤੋਂ ਲੈ ਕੇ ਅ, ਜੋ ਵੀ ਗੱਲਬਾਤ ਹੋਈ ਆ, ਕਮੈਂਟ ਬਾਕਸ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਬਾਈ ਜਗਜੀਤ ਸਮਾਜ ਸੇਵੀ ਹੋਣ ਦੇ ਨਾਲ ਨਾਲ ਬਹੁਤ ਵਧੀਆ ਵਾਤਾਵਰਨ ਪ੍ਰੇਮੀ ਵੀ ਆ। ਔਰ ਸੁਖਵਿੰਦਰ ਬਾਈ ਦੀ ਮੈਂ ਗੱਲ ਕਰੀਏ, ਉਹ ਕਹਿ ਰਹੇ ਕਿ ਇੱਕ ਡੇਢ ਏਕੜ ਦੇ ਵਿੱਚ ਇੱਕ ਜੰਗਲ ਬਣਾਇਆ ਜਾ ਰਿਹਾ, ਉੱਥੇ ਜਾਨਵਰ ਖੁਦ ਚੱਲ ਕੇ ਆਉਣਗੇ, ਪਸ਼ੂ ਪੰਛੀ ਜਿਹੜੇ ਅੱਜ ਕਹਿ ਲਈਏ ਕਿ ਸਾਡੀਆਂ ਅੱਗਾਂ ਲਾਈਆਂ ਜਾਂ ਕਹਿ ਲਈਏ ਕਿ ਅਸੀਂ ਖੁਦ ਜ਼ਿੰਮੇਵਾਰ ਆ ਉਹਨਾਂ ਨੂੰ ਮਾਰਨ ਦੇ ਲਈ, ਉਹਨਾਂ ਨੂੰ ਬਚਾਉਣ ਦੇ ਲਈ ਇੱਕ ਛੋਟੀ ਜਿਹੀ ਕੋਸ਼ਿਸ਼ ਆ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤਾਂ ਕਿ ਅ, ਕਿਸੇ ਨੂੰ ਵਧੀਆ ਮੈਸੇਜ ਮਿਲ ਸਕੇ। ਆਪਾਂ ਵੀ ਵਾਤਾਵਰਨ ਬਚਾਉਣ ਦੇ ਲਈ ਇਹ ਵੀਰਾਂ ਤੋਂ, ਇਹਨਾਂ ਦੋਸਤਾਂ ਤੋਂ, ਮਿੱਤਰਾਂ ਤੋਂ ਇੱਕ ਵਧੀਆ ਸੁਨੇਹਾ ਲੈ ਕੇ ਇੱਕ ਬੂਟਾ ਜ਼ਰੂਰ ਲਾਈਏ, ਕਿਉਂਕਿ ਜਦੋਂ ਅਸੀਂ ਮਰਦੇ ਹਾਂ ਤਾਂ ਇੱਕ ਰੁੱਖ ਸਾ- ਅਸੀਂ ਨਾਲ ਲੈ ਕੇ ਮਰਦੇ ਹਾਂ, ਤੇ ਕੋਸ਼ਿਸ਼ ਕਰੀਏ ਕਿ ਉਸ ਰੁੱਖ ਨੂੰ ਅਸੀਂ ਪਹਿਲਾਂ ਹੀ ਅ, ਜਿਉਣਾ ਸ਼ੁਰੂ ਕਰੀਏ ਉਹਦੇ ਨਾਲ, ਤੇ ਤਾਂ ਕਿ ਸਾਡੇ ਅਫਸੋਸ ਨਾ ਹੋਵੇ ਮਰਨ ਤੋਂ ਬਾਅਦ। ਸੋ ਅ, ਮੇਰੇ ਨਾਲ ਜਗਜੀਤ ਸੀ, ਬਾਈ ਸੁਖਵਿੰਦਰ। ਅ, ਜਗਜੀਤ ਬਾਈ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਤੁਹਾਡਾ ਵੀ ਸੁਖਵਿੰਦਰ ਜੀ। ਦਰਸ਼ਕੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।